ਚੇਤਨ ਜੀ, ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨਾਂ ਦਾ ਦੌਰ ਆਉਂਦਾ ਹੈ ਤੇ ਵੱਖ-ਵੱਖ ਪਾਰਟੀਆਂ ਵੱਲੋਂ ਪੰਜਾਬ ਦੀਆਂ ਆਮ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਵੱਡੇ ਵੱਡੇ ਕੁਝ ਫ੍ਰੀ ਸਹੂਲਤਾਂ ਦੇ, ਤੇ ਫ੍ਰੀ ਸਹੂਲਤਾਂ ਜੋ ਮਿਲਦੀਆਂ ਨੇ, ਤੁਸੀਂ ਉਸ ਚੀਜ਼ ਤੇ ਕੀ ਟਿੱਪਣੀ ਕਰਨਾ ਚਾਹੋਗੇ ਜੀ?
ਇਹ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਫ੍ਰੀ ਸਹੂਲਤ ਸਿਰਫ ਉਸ ਵਿਅਕਤੀ ਨੂੰ ਮਿਲਣੀ ਚਾਹੀਦੀ ਹੈ ਜਿਹੜਾ ਵਾਕਿਆ ਦੇ ਵਿੱਚ ਸਹੀ ਅਰਥਾਂ ਦੇ ਵਿੱਚ ਲੋੜਵੰਦ ਹੈ।
ਜੀ ਜੀ
ਕਿਸੇ ਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ, ਕੋਈ ਸਰੀਰਕ ਪੱਖੋਂ ਅਪਾਹਜ ਹੈ, ਤਾਂ ਉਸ ਵਿਅਕਤੀ ਨੂੰ ਤਾਂ ਜ਼ਰੂਰ ਇਸ ਤਰ੍ਹਾਂ ਦੀ ਸਹੂਲਤ ਮਿਲਣੀ ਚਾਹੀਦੀ ਹੈ।
ਜੀ ਜੀ ਜੀ
ਦੂਜੇ ਪਾਸੇ ਮੈਂ ਸਰਕਾਰਾਂ ਦੀ ਗੱਲ ਕਰਾਂ ਤਾਂ ਸਰਕਾਰਾਂ, ਦੇਖੋ, ਮੈਂ ਤਾਂ ਇਹ ਲੱਗਦਾ, ਚਾਹੇ ਮੈਂ ਆਪਣੇ ਆਪ ਤੇ ਗੱਲ ਲਵਾਂ, ਕਿ ਸਰਕਾਰਾਂ ਅਪਾਹਿਜ ਬਣਾਉਂਦੀਆਂ ਨੇ ਬੰਦਿਆਂ ਨੂੰ।
ਹੂੰ ਜੀ।
ਜਿਸ ਜੇਕਰ ਮੈਨੂੰ ਰਾਸ਼ਨ ਵੀ ਮਿਲ ਰਿਹਾ, ਮੈਨੂੰ ਫ੍ਰੀ ਬਿਜਲੀ ਵੀ ਮਿਲ ਰਹੀ ਹੈ, ਮੈਨੂੰ ਸਾਰਾ ਕੁਝ ਫ੍ਰੀ ਮਿਲ ਰਿਹਾ, ਤਾਂ ਮੈਂ ਫਿਰ ਕੰਮ ਕਿਉਂ ਕਰਾਂਗਾ?
ਹੂੰ ਜੀ ਜੀ।
ਅਸੀਂ ਕਦੇ, ਮੈਨੂੰ ਲੱਗਦਾ ਕਿ ਅਸੀਂ ਫੋਰਨ ਦੇ ਵਿੱਚ ਨਹੀਂ ਸੁਣਿਆ ਕਿ ਕਿਸੇ ਵੀ ਵਿਅਕਤੀ ਨੂੰ ਕੁਝ ਫ੍ਰੀ ਮਿਲਦਾ ਹੋਏਗਾ।
ਹੂੰ ਫ੍ਰੀ ਮਿਲਦਾ ਜੀ।
ਤਾਂ ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਆਪਣੇ ਇਸ ਫੈਸਲੇ ਅੰਦਰ ਜ਼ਰੂਰ ਝਾਤ ਮਾਰਨੀ ਚਾਹੀਦੀ ਹੈ।
ਜੀ
ਮੈਂ ਇਹ ਵਿਰੋਧ ਨਹੀਂ ਕਰ ਰਿਹਾ ਇਸ ਗੱਲ ਦਾ ਕਿ ਫ੍ਰੀ ਨਹੀਂ ਦੇਣਾ ਚਾਹੀਦਾ।
ਹੂੰ ਜੀ।
ਦੇਖੋ, ਦੇਣਾ ਚਾਹੀਦਾ, ਜਿਹੜਾ ਲੋੜਵੰਦ ਵਿਅਕਤੀ ਹੈ ਉਸ ਨੂੰ ਤਾਂ ਜ਼ਰੂਰ ਮਿਲਣਾ ਚਾਹੀਦਾ।
ਬਿਲਕੁਲ।
ਤੇ ਜਿਹੜਾ ਸਾਡਾ ਦੇਸ਼ ਹੈ ਜਾਂ ਸਾਡਾ ਪੰਜਾਬ ਹੈ, ਤਾਂ ਮੈਨੂੰ ਲੱਗਦਾ ਕਿ ਅੱਜ ਦਾ ਯੂਥ ਹੈ ਉਹ ਉਹ ਯੂਥ ਅਵੇਅਰ ਹੋ ਰਿਹਾ।
ਹੂੰ ਹੂੰ ਹੂੰ
ਅੱਜ ਦਾ ਯੂਥ ਹੈ ਜਿਹੜਾ ਉਹ ਵੈਲ ਐਜੂਕੇਟਡ ਯੂਥ ਹੈ, ਤੇ ਯੂਥ ਵੀ ਇਹੀ ਕਹਿੰਦਾ ਹੈ ਕਿ ਸਰਕਾਰਾਂ ਤਾਂ ਲਾਚਾਰ ਬਣਾਉਂਦੀਆਂ ਨੇ ਬੰਦਿਆਂ ਨੂੰ ਸਿਰਫ ਆਪਣੀਆਂ ਵੋਟਾਂ ਦੇ ਖਾਤਰ।
ਬਿਲਕੁਲ। ਜੀ
ਲੋਕ ਥੋੜੀ ਮੰਗਦੇ ਸਾਨੂੰ ਇਹ ਫ੍ਰੀ ਦਿਓ, ਸਾਨੂੰ ਇਹ ਫ੍ਰੀ ਦਿਓ।
ਬਿਲਕੁਲ।
ਤੁਸੀਂ ਦੇਖਿਓ, ਅੱਜ ਵੀ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਹਿੰਦੇ ਨੇ ਯਾਰ ਫ੍ਰੀ ਨਹੀਂ, ਸਸਤਾ ਚਾਹੀਦਾ ਸਮਾਨ ਸਾਨੂੰ।
ਜੀ ਬਿਲਕੁਲ।
ਤਾਂ ਮੈਨੂੰ ਲੱਗਦਾ ਕਿ ਸਰਕਾਰਾਂ ਖੁਦ ਹੀ ਆਪਣੀਆਂ ਚੰਦ ਵੋਟਾਂ ਦੇ ਖਾਤਰ ਜਾਂ ਵੋਟਾਂ ਦੇ ਲਾਲਚ ਵਸ ਆ ਕੇ ਲੋਕਾਂ ਨੂੰ ਅਪਾਹਜ ਬਣਾ ਰਹੀਆਂ ਨੇ।
ਹੂੰ ਬਿਲਕੁਲ। ਚੇਤਨ ਜੀ, ਜੇ ਆਪਾਂ ਆਮ ਲੋਕਾਂ ਨੂੰ ਮਿਲਣ ਵਾਲੀਆਂ ਫ੍ਰੀ ਸਹੂਲਤਾਂ ਦੀ ਗੱਲ ਕਰੀਏ, ਉਹਦੇ ਵਿੱਚ ਫ੍ਰੀ ਬਿਜਲੀ ਵੀ ਆਉਂਦੀ ਹੈ ਤੇ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਣਾ ਸੀਗਾ ਸਰਕਾਰ ਵੱਲੋਂ, ਉਹਦੀ ਗੱਲ ਕਰਦੇ ਹਾਂ ਆਪਾਂ। ਤੇ ਇੱਕ ਚੀਜ਼ ਹੋਰ ਹੈ ਕਿ ਮਹਿਲਾਵਾਂ ਨੂੰ ਜੋ ਬੱਸ ਦਾ ਸਫ਼ਰ ਫ੍ਰੀ ਕੀਤਾ ਗਿਆ, ਉਹ ਸ਼ੁਰੂ 'ਚ ਫ੍ਰੀ ਵਧੀਆ ਲੱਗਦਾ, ਪਰ ਬਾਅਦ ਵਿੱਚ ਜੇ ਉਹਦਾ ਰਿਜ਼ਲਟ ਦੇਖੀਏ ਤਾਂ ਆਏ ਦਿਨ ਆਪਾਂ ਬਹੁਤ ਸਾਰੀਆਂ ਵੀਡੀਓ ਦੇਖਦੇ ਨੇ ਕਿ ਕੰਡਕਟਰ ਦੇ ਨਾਲ ਤੇ ਕਿਸੇ ਮਹਿਲਾਵਾਂ ਦਾ ਹਨਾ ਲੜਾਈ ਹੁੰਦੀ ਹੈ।
ਸਿਰਦਰਦੀ ਦਾ ਕਾਰਨ ਬਣਿਆ ਹੋਇਆ ਜੀ।
ਇਸ ਚੀਜ਼ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਤੇ ਦੇਖੋ, ਪਹਿਲਾਂ ਆਪਾਂ ਮਹਿਲਾਵਾਂ ਦੇ ਮੁਫਤ ਸਫ਼ਰ ਦੀ ਗੱਲ ਕਰੀਏ। ਇਹ ਜਿਹੜਾ ਫੈਸਲਾ ਲਿਆ ਗਿਆ ਸੀ, ਇਹ ਕਾਂਗਰਸ ਸਰਕਾਰ ਵੱਲੋਂ ਲਿਆ ਗਿਆ ਸੀ ਤੇ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਲਿਆ ਗਿਆ ਸੀ ਕਿ ਮਹਿਲਾਵਾਂ ਪੂਰੇ ਪੰਜਾਬ ਦੇ ਵਿੱਚ ਆਧਾਰ ਕਾਰਡ ਦਿਖਾ ਕੇ ਕਿਤੇ ਵੀ ਸਫ਼ਰ ਕਰ ਸਕਦੀਆਂ ਨੇ।
ਜੀ ਜੀ ਅਮਰਿੰਦਰ ਸਿੰਘ ਜੀ ਜੀ
ਠੀਕ ਹੈ ਜੀ।
ਜੀ
ਸ਼ੁਰੂ ਸ਼ੁਰੂ ਦੇ ਵਿੱਚ ਮਹਿਲਾਵਾਂ ਨੇ ਵੀ ਬਹੁਤ ਜ਼ਿਆਦਾ ਸਰਾਹਿਆ ਕੈਪਟਨ ਅਮਰਿੰਦਰ ਸਿੰਘ ਦੇ ਇਸ ਫੈਸਲੇ ਨੂੰ, ਪਰੰਤੂ ਜਦੋਂ ਪੰਜ ਸੱਤ ਮਹੀਨੇ ਬੀਤ ਜਾਂਦੇ ਨੇ ਤਾਂ ਇਹ ਜਿਹੜਾ ਫੈਸਲਾ ਹੈ, ਸਰਕਾਰ ਨੇ ਤਾਂ ਫੈਸਲਾ ਲੈ ਲਿਆ, ਪਰੰਤੂ ਜਿਹੜਾ ਟਰਾਂਸਪੋਰਟ ਵਿਭਾਗ ਦੇ, ਚਾਹੇ ਉਹ ਡਰਾਈਵਰ ਨੇ ਬੱਸਾਂ ਦੇ, ਸਰਕਾਰੀ ਬੱਸਾਂ ਦੇ, ਚਾਹੇ ਉਹ ਕੰਡਕਟਰ ਨੇ, ਤਾਂ ਉਹਨਾਂ ਦੇ ਗਲੇ ਦੀ ਹੱਡੀ ਬਣ ਗਿਆ ਫੈਸਲਾ।
ਜੀ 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 ਜੀ
ਉਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋਣ ਲੱਗ ਗਈ ਹੈ, ਕੋਈ ਬੀਬੀ ਕਿਸੇ ਕੰਡਕਟਰ ਦੇ ਨਾਲ ਲੜ ਪਈ, ਕਿਸੇ ਇਲਾਕੇ ਦੀ ਬੀਬੀ ਕਿਸੇ ਡਰਾਈਵਰ ਦੇ ਨਾਲ ਲੜ ਪਈ।
ਬਿਲਕੁਲ। ਹੂੰ ਹੂੰ ਹੂੰ
ਤਾਂ ਬਹੁਤੀਆਂ ਥਾਵਾਂ ਤੇ ਇਸ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਏ ਕਿ ਜਦੋਂ ਡਰਾਈਵਰ ਭਾਈਚਾਰਾ ਜਿਹੜਾ ਉਹ ਦੇਖ ਲੈਂਦਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਖੜੀਆਂ ਨੇ, ਉਹ ਉਸ ਸਟੋਪੇਜ ਤੇ ਬੱਸ ਨੂੰ ਰੋਕਦਾ ਹੀ ਨਹੀਂ ਸੀ, ਭਾਵ ਕਿ ਬ੍ਰੇਕ ਹੀ ਨਹੀਂ ਮਾਰਦਾ ਸੀ।
ਹੂੰ
ਉਹ ਬਿਨਾਂ ਸਵਾਰੀਆਂ ਨੂੰ ਚੜਾਏ, ਬਿਨਾਂ ਸਵਾਰੀਆਂ ਨੂੰ ਉਤਾਰੇ ਉੱਥੋਂ ਐ ਸ਼ੂਕਦਾ ਨਿਕਲ ਜਾਂਦਾ ਸੀ, ਹੈ ਨਾ ਜੀ?
ਬਿਲਕੁਲ। ਨਿਕਲ ਚੱਲ ਜਾਂਦਾ ਸੀ। ਬਿਲਕੁਲ ਜੀ।
ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਵਾਇਰਲ ਹੋਈਆਂ।
ਹੂੰ
ਤਾਂ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਸ ਫੈਸਲੇ ਅੰਦਰ ਜ਼ਰੂਰ ਝਾਤ ਮਾਰਨੀ ਚਾਹੀਦੀ ਹੈ ਤੇ ਜੇਕਰ ਸਹੀ ਅਰਥਾਂ ਦੇ ਵਿੱਚ ਸਰਕਾਰ ਦੇ ਕੋਲ ਪੈਸਾ ਹੈਗਾ ਵਾ ਫ੍ਰੀ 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 ਕਰਨ ਦਾ ਸਭ ਕੁਝ, ਚਾਹੇ ਆਪਾਂ ਬਿਜਲੀ ਦੀ ਗੱਲ ਕਰ ਲਈਏ, ਚਾਹੇ ਆਪਾਂ ਸਫ਼ਰ ਦੀ ਗੱਲ ਕਰ ਲਈਏ, ਚਾਹੇ ਆਪਾਂ ਹੋਰਨਾਂ ਸਹੂਲਤਾਂ ਦੀ ਗੱਲ ਕਰ ਲਈਏ, ਤਾਂ ਜ਼ਰੂਰ ਸਰਕਾਰ ਨੂੰ ਦੇਣਾ ਚਾਹੀਦਾ।
ਜੀ ਜੀ ਹੂੰ
ਜੇਕਰ ਸਰਕਾਰ ਤੋਂ ਖਜ਼ਾਨੇ ਦੇ ਭੰਡਾਰ ਨੇ, ਮਾਇਆ ਦੇ ਭੰਡਾਰ ਨੇ, ਤਾਂ ਸਰਕਾਰ ਨੂੰ ਉਸ ਗੱਲ ਨੂੰ ਵੀ ਵਾਚਣਾ ਚਾਹੀਦਾ ਜਿਹੜੇ ਰੋਡਵੇਜ਼ ਦੇ ਮੁਲਾਜ਼ਮ ਧਰਨਿਆਂ ਤੇ ਬਹਿੰਦੇ ਨੇ।
ਹੂੰ ਬਿਲਕੁਲ
ਨਿਤ ਆਏ ਦਿਨ ਰੋਡਵੇਜ਼ ਮੁਲਾਜ਼ਮਾਂ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਤਿੰਨ ਦਿਨ ਦਾ ਚੱਕਾ ਜਾਮ, ਛੇ ਦਿਨ ਦਾ ਚੱਕਾ ਜਾਮ, ਮੁੱਖ ਮੰਤਰੀ ਦੀ ਕੋਠੀ ਘੇਰੀ ਜਾਵੇਗੀ।
ਜੀ
ਜੇਕਰ ਸਰਕਾਰ ਦੇ ਕੋਲ ਵਾਕਿਆ ਦੇ ਵਿੱਚ ਇੰਨਾ ਪੈਸਾ ਤੇ ਕਿਉਂ ਨਹੀਂ ਉਹਨਾਂ ਮੁਲਾਜ਼ਮਾਂ ਨੂੰ ਫਿਰ ਉਹਨਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਜੀ?
ਜੀ
ਦੂਜਾ ਸਵਾਲ ਤੁਸੀਂ ਪੁੱਛਿਆ ਬਿਜਲੀ ਦਾ।
ਬਿਲਕੁਲ ਜੀ ਜੀ
ਦੇਖੋ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ, ਭਾਵ ਦੋ ਹਜ਼ਾਰ ਬਾਈ ਤੋਂ ਪਹਿਲਾਂ, ਉਦੋਂ ਆਮ ਆਦਮੀ ਪਾਰਟੀ ਦੇ ਲੀਡਰ ਹੀ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਜੇਕਰ ਕੋਈ ਨਵਜੰਮਿਆ ਬੱਚਾ ਜਨਮ ਲੈਂਦਾ ਤਾਂ ਜੰਮਦੇ ਸਾਰ ਉਸ ਦੇ ਸਿਰ ਤੇ ਇੱਕ ਲੱਖ ਰੁਪਏ ਦਾ ਕਰਜ਼ ਖੜਾ ਹੋ ਜਾਂਦਾ ਹੈ, ਕਿਉਂਕਿ ਸਰਕਾਰਾਂ ਨੇ ਕਰਜ਼ੇ ਦੀ ਪੰਡ ਇੰਨੀ ਕੁ ਜ਼ਿਆਦਾ ਭਾਰੀ ਕਰ ਦਿੱਤੀ ਹੈ।
ਜੀ ਹੂੰ ਹੂੰ ਕਰਜ਼ਾ ਹੈ ਜੀ। ਹੂੰ
ਉਸ ਵਕਤ ਤਾਂ ਸੀਗਾ ਪੌਣੇ ਤਿੰਨ ਲੱਖ ਕਰੋੜ ਦੇ ਲਮਸਮ ਜਿਹੜਾ ਪੰਜਾਬ ਸਿਰ ਕਰਜ਼ੇ ਦੀ ਪੰਡ ਸੀ।
ਹੂੰ ਹੂੰ ਜੀ
ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਜਿਹੜੇ ਇਹ ਵਾਕ ਨੇ, ਇਹ ਉਹਨਾਂ ਦੇ ਸ਼ਬਦ ਨੇ ਜੋ ਕਹਿੰਦੇ ਹੁੰਦੇ ਸੀ।
ਹੂੰ ਜੀ
ਇਹਨਾਂ ਨੇ ਬਿਜਲੀ ਫ੍ਰੀ ਕੀਤੀ ਤੇ ਅੱਜ ਪੰਜਾਬ ਸਿਰ ਜਿਹੜਾ ਕਰਜ਼ੇ ਦੀ ਪੰਡ ਹੈ ਉਹ ਘਟਣਾ ਤਾਂ ਕੀ ਸੀ, ਉਹ ਪੰਡ ਹੋਰ ਵੀ ਭਾਰੀ ਹੋਈ ਹੈ।
ਹੂੰ ਜੀ
ਵਿਰੋਧੀ ਧਿਰਾਂ ਵੱਲੋਂ ਸ਼ਰੇਆਮ ਵਿਧਾਨ ਸਭਾ ਦੇ ਵਿੱਚ ਬੋਲਿਆ ਜਾਂਦਾ ਹੈ, ਮੀਡੀਆ ਦੇ ਵਿੱਚ ਆ ਕੇ ਬੋਲਿਆ ਜਾਂਦਾ ਹੈ ਕਿ ਬਾਕੀਆਂ ਸਰਕਾਰਾਂ ਨੇ ਤਾਂ ਕਰ ਇੰਨਾ ਕਰਜ਼ ਚੜਾਉਣ ਨੂੰ ਕਈ ਦਹਾਕਿਆਂ ਦਾ ਸਮਾਂ ਲਾ ਦਿੱਤਾ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਹਿਜ਼ ਦੋ ਤੋਂ ਤਿੰਨ ਸਾਲਾਂ ਦੇ ਵਿੱਚ ਹੀ ਜਿਹੜਾ ਪੰਜਾਬ ਸਿਰ ਇੱਕ ਲੱਖ ਕਰੋੜ ਦਾ ਹੋਰ ਕਰਜ਼ਾ ਚਾੜ੍ਹ ਦਿੱਤਾ।
ਜੀ
ਇਹ ਗੱਲ ਪੱਤਰਕਾਰ ਨਹੀਂ ਕਹਿ ਰਿਹਾ, ਚੇਤਨ ਕਸ਼ਯਪ ਨਹੀਂ ਕਹਿ ਰਿਹਾ, ਇਹ ਵਿਰੋਧੀ ਧਿਰਾਂ ਦੀ ਜ਼ੁਬਾਨੀ ਹੈ।
ਬਿਲਕੁਲ ਜੀ
ਅਸੀਂ ਵੱਖ-ਵੱਖ ਟੀਵੀ ਚੈਨਲਸ ਤੇ ਉਹਨਾਂ ਦੇ ਇੰਟਰਵਿਊਜ਼ ਵੀ ਵੇਖੀਆਂ ਨੇ, ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਜਿਹੜਾ ਗੂੰਜਿਆ ਸੀ।
ਬਿਲਕੁਲ ਬਿਲਕੁਲ
ਤੁਸੀਂ ਦੇਖੋ, ਬਿਜਲੀ ਫ੍ਰੀ ਕਰਤੀ, ਤੁਹਾਨੂੰ ਅੱਜ ਦੇ ਸਮੇਂ ਦੇ ਵਿੱਚ ਬਹੁਤਾਤ ਗਿਣਤੀ ਅਜਿਹੇ ਲੋਕਾਂ ਦੀ ਤੁਹਾਨੂੰ ਮਿਲੇਗੀ ਜਿਹੜੇ ਕਹਿਣਗੇ ਯਾਰ ਫ੍ਰੀ ਕਰ ਦੇਣਾ ਕੋਈ ਹੱਲ ਨਹੀਂ ਹੈ, ਇਹਦੇ ਨਾਲੋਂ ਸਸਤੀ ਕਰ ਦਿੰਦੇ ਉਹ ਜ਼ਿਆਦਾ ਵਧੀਆ ਸੀ, ਕਿਉਂਕਿ ਹਜੇ ਗਰਮੀ ਭਰ ਗਰਮੀ ਦਾ ਮੌਸਮ ਹੈ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਨਹੀਂ ਹੋਇਆ ਉੱਤਰੀ ਭਾਰਤ ਦੇ ਵਿੱਚ।
ਹੂੰ ਹੂੰ ਬਿਲਕੁਲ ਹੂੰ ਜੀ
ਤੇ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪਿਛਲੇ ਤਕਰੀਬਨ ਇੱਕ ਡੇਢ ਮਹੀਨੇ ਤੋਂ ਜਦੋਂ ਭਰ ਸਰਦੀਆਂ ਦਾ ਮੌਸਮ ਸੀ ਤਾਂ ਪੰਜਾਬ ਦੇ ਵਿੱਚ ਚਾਹੇ ਉਹ ਪਿੰਡ ਪਿੰਡ ਸੀ, ਕਸਬੇ, ਸ਼ਹਿਰ, ਤਾਂ ਇਹਨਾਂ ਸਾਰਿਆਂ ਤੇ ਥਾਵਾਂ ਤੇ ਬਿਜਲੀ ਦੇ ਲੰਮੇ ਲੰਮੇ ਕੱਟ ਲੱਗਣੇ ਉਹ ਸ਼ੁਰੂ ਵੀ ਹੋ ਚੁੱਕੇ ਨੇ ਪਿਛਲੇ ਮਹੀਨੇ ਡੇਢ ਮਹੀਨੇ ਤੋਂ।
ਹੂੰ ਜੀ ਸ਼ੁਰੂ ਹੋ ਗਿਆ ਜੀ ਬਿਲਕੁਲ
ਤੇ ਲੋਕ ਇਹੀ ਕਹਿੰਦੇ ਨੇ ਕਿ ਜੇਕਰ ਪੁਰਾਣੀ ਸਰਕਾਰ ਫੋਰ ਐਗਜ਼ਾਮਪਲ ਪੰਜ ਰੁਪਏ ਯੂਨਿਟ ਦੇ ਰਹੀ ਸੀਗੀ ਤਾਂ ਤੁਸੀਂ ਉਸ ਨੂੰ ਘਟਾ ਕੇ ਢਾਈ ਰੁਪਏ ਕਰ ਦਿਓ ਜਾਂ ਦੋ ਰੁਪਏ ਕਰ ਦਿਓ, ਲੋਕ ਤਾਂ ਉਹਨੇ ਵਿੱਚ ਵੀ ਖੁਸ਼ ਹੋ ਜਾਣੇ ਸੀਗੇ ਕਿ ਸਰਕਾਰ ਨੇ ਬਿਜਲੀ ਹੈ ਜਿਹੜੀ ਉਹਦੀਆਂ ਸਸਤੀਆਂ ਦਰਾਂ ਜਿਹੜੀਆਂ ਕਰ ਦਿੱਤੀਆਂ ਨੇ।
ਹੂੰ ਹੂੰ ਜੀ ਬਿਲਕੁਲ
ਤਾਂ ਉਸ ਦੇ ਨਾਲ ਕੀ ਹੋਣਾ ਸੀ? ਉਸ ਦੇ ਨਾਲ ਸਰਕਾਰ ਦੀ ਜਿਹੜੀ ਇਕਨੋਮੀ ਵੀ ਚੱਲਦੀ ਰਹਿਣੀ ਸੀ, ਉਸ ਦੇ ਨਾਲ ਸਰਕਾਰ ਦੇ ਖਜ਼ਾਨੇ ਨੂੰ ਵੀ ਜਿਹੜਾ ਲਾਭ ਮਿਲਣਾ ਸੀ। ਤਾਂ ਉਸ ਤੋਂ ਬਾਅਦ ਜੇਕਰ ਆਪਾਂ ਬਿਜਲੀ ਵਿਭਾਗ ਦੀ ਗੱਲ ਕਰ ਲਈਏ, ਬਿਜਲੀ ਵਿਭਾਗ ਦੇ ਜਿਹੜੇ ਠੇਕਾ ਮੁਲਾਜ਼ਮ ਨੇ ਉਹ ਅੱਜ ਵੀ ਧਰਨਿਆਂ ਤੇ ਬੈਠੇ ਹੋਏ ਨੇ, ਉਹ ਅੱਜ ਵੀ ਸੜਕਾਂ ਤੇ ਨੇ। ਜੇਕਰ ਵਾਕਿਆ ਹੀ ਭਗਵੰਤ ਮਾਨ ਕਹਿੰਦੇ ਆ ਨਾ ਕਿਸੇ ਵੀ ਸੂਬੇ ਦਾ ਖਜ਼ਾਨਾ ਖਾਲੀ ਨਹੀਂ ਹੁੰਦਾ, ਇਹ ਐਵੇਂ ਲੀਡਰਾਂ ਨੂੰ ਰੋਣ ਦੀ ਆਦਤ ਹੁੰਦੀ ਹੈ, ਕਹਿੰਦੇ ਪੰਜਾਬ ਦਾ ਖਜ਼ਾਨਾ ਨੱਕੋ ਨੱਕ ਭਰਿਆ।
ਜੀ।
ਜੇ ਭਰਿਆ ਤਾਂ ਮੁਲਾਜ਼ਮਾਂ ਨੂੰ ਉਹਨਾਂ ਦੇ ਹੱਕੀ ਮੰਗਾਂ ਉਹਨਾਂ ਦੀਆਂ ਮੰਨੀਆਂ ਜਾਣ, ਤੇ ਜੋ ਇਹ ਸਰਕਾਰ ਕਹਿੰਦੀ ਹੁੰਦੀ ਸੀ ਕਿ ਅਸੀਂ ਪੰਜਾਬ ਨੂੰ ਧਰਨਿਆਂ ਤੋਂ ਮੁਕਤ ਕਰਾਂਗੇ, ਤਾਂ ਉਹ ਕਰਕੇ ਦਿਖਾਣ। ਫਿਰ ਕਿਉਂ ਨਹੀਂ ਭਗਵੰਤ ਮਾਨ ਸਾਹਿਬ ਇਹ ਗੱਲਾਂ ਤੇ ਜਿਹੜਾ ਪਹਿਰਾ ਦੇ ਰਹੇ ਜਾਂ ਕਿਉਂ ਨਹੀਂ ਫੁੱਲ ਚੜਾ ਰਹੇ ਜੀ?
ਬਿਲਕੁਲ
ਜੀ। ਤੇ ਦੂਜੀ ਗੱਲ, ਇੱਕ ਹੋਰ ਸਵਾਲ ਤੁਹਾਡਾ ਰਹਿ ਗਿਆ ਹਜ਼ਾਰ ਹਜ਼ਾਰ ਰੁਪਏ ਮਹੀਨਾ ਦੇਣ ਦਾ।
ਜੀ।
ਦੇਖੋ, ਹਜ਼ਾਰ ਰੁਪਏ ਮਹੀਨਾ ਕਿਹੜੀ ਸੂਰਤ ਦੇ ਵਿੱਚ ਪੰਜਾਬ ਦੇ ਦੇਵੇਗਾ ਜੀ, ਜਦੋਂ ਪੰਜਾਬ ਦੇ ਸਿਰ ਸਾਢੇ ਤਿੰਨ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਹੋਵੇ?
ਹੂੰ।
ਉਹ ਇੱਕ ਹਜ਼ਾਰ ਰੁਪਇਆ ਮੈਨੂੰ ਲੱਗਦਾ ਲੱਖਾਂ ਮਹਿਲਾਵਾਂ ਪੰਜਾਬ ਦੀਆਂ ਹੋਣਗੀਆਂ, ਤੇ ਕਿਵੇਂ ਉਹ ਪੋਸੀਬਲ ਹੋ ਸਕਦਾ, ਕਿਵੇਂ ਸੰਭਵ ਹੋ ਸਕਦਾ? ਕੀ ਸਰਕਾਰ ਨੇ ਪਾਲਿਸੀ ਬਣਾਈ ਆ ਉਹਨਾਂ ਨੂੰ ਦੇਣ ਲਈ? ਅੱਜ ਤਿੰਨ ਸਾਲ ਹੋ ਗਏ ਨੇ, ਤਾਂ ਤਿੰਨਾਂ ਸਾਲਾਂ ਦੇ ਵਿੱਚ ਮੈਨੂੰ ਲੱਗਦਾ ਕਿ ਬਾਰਾਂ ਤੀਆਂ ਛੱਤੀ ਹਜ਼ਾਰ ਜੀ, ਤੇ ਹਜ਼ਾਰ ਰੁਪਏ ਦੇ ਹਿਸਾਬ ਨਾਲ ਆਪਾਂ ਲਾਈਏ ਤਾਂ ਇੱਕ ਇੱਕ ਮਹਿਲਾ ਦਾ ਛੱਤੀ ਛੱਤੀ ਹਜ਼ਾਰ ਰੁਪਇਆ ਖੜਿਆ ਪੰਜਾਬ ਸਰਕਾਰ ਦੇ ਸਿਰ।
ਜੀ,
ਕਿ ਹੁਣ ਉਹ ਪਰ ਲੇਡੀ ਨੂੰ ਤਿੰਨ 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 ਸਾਲਾਂ ਦਾ ਬਕਾਇਆ ਜਿਹੜਾ ਦੇਣਗੇ ਮੁੱਖ ਮੰਤਰੀ ਸਾਹਿਬ?
ਬਿਲਕੁਲ।
ਮਤਲਬ ਕਿ ਗੱਲਾਂ ਕੁਝ ਨੇ, ਅਸਲ ਧਰਾਤਲ ਤੇ ਸੱਚਾਈ ਕੁਝ ਹੈ, ਸੂਬੇ ਦੀ ਹਾਲਤ ਕੁਝ ਹੈ, ਤੇ ਕਹਿੰਦੇ ਇਹ ਕੁਝ ਨੇ ਜੀ।